ਓਕੇ।
ਹਾਂਜੀ ਬਾਬਾ ਜੀ, ਕੀ ਨਾਮ ਆਪਣਾ? ਹੱਥ ਵਿੱਚ ਬਾਲਟੀ ਫੜੀ ਹੈ, ਕੀ ਕਾਰਨ ਹੈ, ਕੀ ਕਰ ਰਹੇ ਹੋ?
ਮੈਂ ਪਾਰਟੀ ਦੇ ਉਮੀਦਵਾਰ ਦੀ ਮਦਦ ਕਰਨ ਲਈ ਆਇਆ ਹੋਇਆ, ਇਸ ਕਰਕੇ ਵੋਟਰਾਂ ਦੀ ਉਹਨਾਂ ਦੀ ਸਪੋਰਟ ਲਈ ਵੋਟਰਾਂ ਨੂੰ ਕਹਿਣ ਚੱਲਿਆ। ਅਹ ਸਾਰੇ tarntaran ਸ਼ਹਿਰ 'ਚ ਗੇੜਾ ਦੇਣਾ ਤੇ ਵੱਧ ਤੋਂ ਵੱਧ ਵੋਟ ਪਾਓ ਸੰਦੀਪ ਖਾਲਸਾ ਜੀ ਨੂੰ ਤੇ ਕਾਮਯਾਬ ਕਰੋ।
ਬਾਬਾ ਜੀ, ਕੀ ਮਾ- ਕੀ ਮਾਹੌਲ ਚੱਲ ਰਿਹਾ ਇਸ ਵੇਲੇ?
ਉਦੋਂ ਬਾਅਦ
ਕੀ ਲੱਗਦਾ ਹੈ ਕਿ ਖਾਲਸਾ ਜੀ ਜਿੱਤਣਗੇ?
ਅਜੇ ਮੈਂ ਕੱਲ੍ਹ ਹੀ ਆਇਆ, ਮੈਨੂੰ ਜ਼ਿਆਦਾ ਨਹੀਂ ਪਤਾ, ਅੱਜ ਮੈਨੂੰ ਪਤਾ ਲੱਗ ਜੂਗਾ। ਜਦੋਂ ਮੈਂ ਲੋਕਾਂ 'ਚ ਵਿਚਰੂੰਗਾ ਫਿਰ ਮੈਨੂੰ ਪਤਾ ਲੱਗ ਜੂਗਾ।
ਬਾਪੂ ਜੀ, ਕੋਈ ਗੀਤ ਜਾਂ ਕਵਿਤਾ ਹੋਵੇ।
ਗੀਤ ਹੈ, ਜਿਉਂਦਾ ਰਹੇ ਟਰੰਪ ਜੀ ਨੇ ਜੰਗ ਬੰਦ ਕੀਤੀ, ਪਰ ਅਸੀਂ ਤਾਂ ਖੜਾਂਗੇ ਉਹਦੇ ਨਾਲ, ਅਸੀਂ ਤਾਂ ਖੜਾਂਗੇ ਉਹਦੇ ਨਾਲ। ਲੁੱਟ ਲੁੱਟ ਲੀਡਰਾਂ ਬਥੇਰਾ ਸਾਨੂੰ ਖਾ ਲਿਆ ਵੇ, ਦੇਸ਼ ਮੇਰਾ ਹੋ ਗਿਆ ਕੰਗਾਲ, ਦੇਸ਼ ਮੇਰਾ ਹੋ ਗਿਆ ਕੰਗਾਲ। ਵੇਖ ਲਾ ਚੋਰਾਂ ਨੇ ਕਹਿੰਦੇ ਪਾਈਆਂ ਅਖੇ ਵੰਡੀਆਂ ਵੇ, ਦੇਸ਼ ਹੈ ਬਣਾ ਤੇ ਕਹਿੰਦੇ ਦੋਵੇ। ਜਿੱਤ ਕੇ ਵੋਟਾਂ ਵਿੱਚ ਬੈਠ ਕੇ ਕੁਰਸੀ ਤੇ ਹੱਕ ਸਾਡੇ ਲੈਂਦੇ ਸਾਥੋਂ ਖੋਵੇ। ਝੂਠਿਆਂ ਬਹਾਨਿਆਂ ਨਾਲ ਲੈ ਗਏ ਸਾਥੋਂ ਵੋਟਾਂ, ਫਿਰ ਲੰਘ ਜਾਂਦੇ ਕਹਿੰਦੇ ਪੰਜ ਸਾਲ, ਲੰਘ ਜਾਂਦੇ ਕਹਿੰਦੇ ਪੰਜ ਸਾਲ। ਲੁੱਟ ਲੁੱਟ ਖਾਧਾ ਸਾਨੂੰ ਲੀਡਰਾਂ ਬਥੇਰਾ, ਤਾਈਓ ਦੇਸ਼ ਮੇਰਾ ਹੋ ਗਿਆ ਕੰਗਾਲ, ਦੇਸ਼ ਮੇਰਾ ਹੋ ਗਿਆ ਕੰਗਾਲ। ਜੋੜ ਜੋੜ ਹੱਥ ਇਹ ਵੋਟਾਂ ਪਹਿਲਾਂ ਮੰਗਦੇ ਨੇ, ਮਗਰੋਂ ਨੀ ਸਾਨੂੰ ਹੈ ਪਛਾਣਦੇ। ਮਹਿੰਗੀਆਂ ਗੱਡੀਆਂ ਤੇ ਸਹੂਲਤਾਂ ਬਥੇਰੀਆਂ ਵੇ, ਰੱਜ ਰੱਜ ਮੌਜਾਂ ਫਿਰ ਮਾਣਦੇ। ਕੋਈ ਅਖੇ ਮਰੇ ਭਾਵੇਂ ਕੋਈ ਅਖੇ ਜੀਵੇ, ਪਰ ਭੁੱਲ ਜਾਂਦੇ ਸਭ ਦਾ ਖਿਆਲ, ਭੁੱਲ ਜਾਂਦੇ ਸਭ ਦਾ ਖਿਆਲ। ਲੁੱਟ ਲੁੱਟ ਖਾਧਾ ਸਾਨੂੰ ਲੀਡਰਾਂ ਬਥੇਰਾ, ਤਾਈਓ ਦੇਸ਼ ਮੇਰਾ ਹੋ ਗਿਆ ਕੰਗਾਲ, ਦੇਸ਼ ਮੇਰਾ ਹੋ ਗਿਆ ਕੰਗਾਲ। ਲੱਗੀ ਆ ਪੁਲਿਸ ਕਹਿੰਦੇ ਵੇਖ ਲਾ ਚਾਰੇ ਪਾਸੇ, ਚੜ੍ਹ ਕੇ ਸਟੇਜਾਂ ਤੇ ਝੂਠ ਬੋਲਦੇ। ਲੁੱਟਣਾ ਤੇ ਕੁੱਟਣਾ ਬਥੇਰਾ ਕਹਿੰਦੇ ਸਾਨੂੰ, ਪਰ ਤੇਰਾ ਤੇਰਾ ਕਦੇ ਵੀ ਨਹੀਂ ਤੋਲਦੇ। ਇਹਨਾਂ ਦੇ ਮੂੰਹ ਨੂੰ ਕਹਿੰਦੇ ਖੂਨ ਫਿਰ ਲੱਗੇ ਆਵੇ, ਦਿਨਾਂ ਵਿੱਚ ਹੁੰਦੇ ਖੁਸ਼ਹਾਲ, ਦਿਨਾਂ ਵਿੱਚ ਹੁੰਦੇ ਖੁਸ਼ਹਾਲ। ਲੁੱਟ ਲੁੱਟ ਖਾਧਾ ਸਾਨੂੰ ਲੀਡਰਾਂ ਬਥੇਰਾ, ਤਾਈਓ ਦੇਸ਼ ਮੇਰਾ ਹੋ ਗਿਆ ਕੰਗਾਲ, ਦੇਸ਼ ਮੇਰਾ ਹੋ ਗਿਆ ਕੰਗਾਲ। ਛੱਡ ਕੇ ਗਰੀਬਾਂ ਨੂੰ ਏ ਤੁਰ ਜਾਂਦੇ ਦੂਰ, ਪਰ ਪਾਉਂਦੇ ਨੇ ਅਮੀਰਾਂ ਨਾਲ ਯਾਰੀਆਂ। ਲੁੱਟਣਾ ਤੇ ਕੁੱਟਣਾ ਬਥੇਰਾ ਧਨ ਜੋੜਨਾ ਵੇ, ਟੱਪ ਜਾਂਦੇ ਹੱਦਾਂ ਫਿਰ ਸਾਰੀਆਂ। ਸੋਚ ਸੋਚ ਖਾਣਾ ਆਖੇ ਦਿਨ ਰਾਤ ਥੱਕੇ ਆਵੇ, ਕਿਵੇਂ ਇਹ ਰੁਕੂਗਾ ਪਚਾਰ, ਕਿਵੇਂ ਇਹ ਰੁਕੂਗਾ ਪਚਾਰ। ਲੁੱਟ ਲੁੱਟ ਖਾਦਾ ਸਾਨੂੰ ਲੀਡਰਾਂ ਬਥੇਰਾ, ਤਾਈਓ ਦੇਸ਼ ਮੇਰਾ ਹੋ ਗਿਆ ਕੰਗਾਲ, ਦੇਸ਼ ਮੇਰਾ ਹੋ ਗਿਆ ਕੰਗਾਲ।